ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ ਤੁਹਾਨੂੰ। ਅੱਜ ਮੈਂ ਤਾਂ ਗੁਰਮੀਤ ਬਠਿੰਡੇ ਆਏ ਸੀ, ਗੁਰਮੀਤ ਚੱਲਿਆ ਸੀ ਚੰਡੀਗੜ੍ਹ ਸ਼ੂਟ ਤੇ, ਬਾਈ ਦਾ ਅੱਜ ਸ਼ੂਟ ਸੀ। ਤੇ ਅੱਜ ਤੁਹਾਨੂੰ ਨਾ ਮੈਂ ਏਜੰਸੀ ਵੀ ਦਿਖਾਉਣਾ ਕਿੱਦਾਂ ਏਜੰਸੀ ਦੇ ਵਿੱਚ ਟਰੈਕਟਰ ਵਾਸ਼ ਕਰਦੇ ਆ, ਪਿੱਛੋਂ ਜਦੋਂ ਖੋਲਦੇ ਟਰੈਕਟਰ ਨੂੰ ਤੇ ਕੰਮ ਕਰਦੇ ਆ। ਦੇਖੋ ਕਿੰਨਾ ਵਧੀਆ ਤਰੀਕੇ ਦੇ ਨਾਲ ਟਰੈਕਟਰ ਨੂੰ ਵਾਸ਼ ਕਰਦੇ ਆ। ਆਹ ਦੇਖ, ਬਣਾ ਦੇਣਾ ਜਿਵੇਂ ਜਿਵੇਂ ਨਵਾਂ ਹੁੰਦਾ,
ਸਹੀ ਗੱਲ ਹੈ ਜੀ।
ਕੋਈ ਲੱਗਦਾ ਕਿਸੇ ਪਾਸੇ ਤੁਸੀਂ ਕਾਲਾ ਮਗਲੈਲ ਲੱਗਿਆ ਜਾਂ ਕੋਈ ਵੀ ਨਵਾਂ ਮਗਲੈਲ ਪੁਰਾਣਾ ਮਗਲੈਲ ਲੱਗਿਆ ਇਹਦੇ ਨਾਲ,
ਨਵਾਂ ਨਵਾਂ ਬਣ ਗਿਆ ਹਨਾ।
ਇਹ ਹੈ ਹੀ ਨਵਾਂ। ਤੇ ਇਹਦਾ ਕੋਈ ਕੰਮ ਕਰੀ ਜਾਂਦਾ ਆਪਣਾ ਦੋਸਤ ਆ ਮਿਸਤਰੀ, ਤੇ ਆਪਾਂ ਗੱਲ ਵੀ ਕਰਾਵਾਂਗੇ ਉਹਦੇ ਨਾਲ। ਮਿਸਤਰੀ ਕੀ ਹਾਲ ਆ ਵੀਰੇ?
ਇੱਧਰ ਆ ਨਾਇਬ ਸਿੰਘ, ਨਾਇਬ ਸਿੰਘ।
ਥੱਲੇ ਆ। ਕੀ ਹਾਲ ਹੈ? ਉਹ ਠੀਕ ਹੋ?
ਵਧੀਆ ਜੀ।
ਇਹ ਆਪਣਾ ਯਾਰ ਦੋਸਤ ਆ ਜੀ, ਹਾਲੈਂਡ ਦਾ ਐਕਸਪਰਟ ਮਿਸਤਰੀ, ਠੀਕ ਹੈ ਗੱਲ। ਤੇ ਥੋੜਾ ਜਿਹਾ ਜਵਾਕ ਜਿਹਾ ਹੁੰਦਾ ਸੀ ਜਿੱਥੇ ਹਾਲੈਂਡ ਦੇ ਵਿੱਚ ਜੋ ਹਾਲੈਂਡ ਖੋਲਣ ਲੱਗਿਆ। ਬਾਈ ਕਿੰਨਾ ਕੁ ਚਿਰ ਹੋ ਹਾਲੈਂਡ ਖੋਲਦੇ ਨੂੰ?
ਮੈਨੂੰ 30 ਸਾਲ ਹੋ ਗਏ।
ਹਾਂ ਹੈ ਕਿੰਨੇ?
30 ਸਾਲ ਹੋ ਗਏ।
ਠੀਕ ਹੋਇਆ ਯਾਰ, ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ ਹਾਲੈਂਡ ਦਾ? ਚੌੜਨਾ ਵੀਡੀਓ ਬਣੀ ਕਿੰਨਾ ਚਿਰ ਹੈ?
ਨਹੀਂ, 2.5 ਸਾਲ।
2.5 ਸਾਲ ਦਾ ਕਿਉਂ ਹੋ ਗਿਆ ਚੌੜ? ਕਿੰਨਾ ਚਿਰ ਹੋ ਗਿਆ ਬਾਈ ਯਾਰ? ਸਹੀ ਦੱਸ ਦੇ।
ਯਾਰ ਦੱਸ ਤਾਂ
ਨਹੀਂ ਯਾਰ ਚੌੜ ਮਜ਼ਾਕ ਨਹੀਂ, ਵੀਡੀਓ ਇੱਧਰ
ਉਹ ਕਹਿੰਦੇ ਤੇ ਕੰਮ ਕਰਦੇ ਵਿਚਾਰੇ ਨੂੰ।
ਬਾਈ ਮਜ਼ਾਕ ਕਰਦਾ, ਸਹੀ ਨਹੀਂ ਦੱਸਦਾ ਇਹ। ਤੇ ਬਾਈ ਹਾਲੈਂਡ ਦੀ ਨਾ ਰਾਗ ਰਾਗ ਬਾਰੇ ਪਤਾ ਬਾਈ ਨੂੰ। ਇੱਕ ਸਾਡਾ ਉਹ ਬੈਠਾ ਫੋਰਮੈਨ, ਤੇ ਤੁਸੀਂ ਐ ਲਾ ਲਓ ਹਿਸਾਬ, ਜੇ ਸਾਰਾ ਖਿਲਾਰ ਕੇ ਛੱਡ ਦੋ ਨਾ ਹਾਲੈਂਡ ਨੂੰ ਸਾਰਾ, ਤੇ ਬਾਈ ਇਹ ਜਿੰਨਾ ਟਾਈਮ ਤੁਸੀਂ ਕਹੋਗੇ ਉਹਨੇ ਚਿਰ 'ਚ ਹੀ ਇਕੱਠਾ ਕਰ ਦੂੰਗਾ। ਯਾਨੀ ਬਾਈ ਕਿਹੜਾ ਪਿੰਡ ਆ ਬਾਈ ਤੇਰਾ?
ਹਾਂਜੀ, ਬੰਗੀ ਜੀ,
ਬੰਗੀ ਆ ਬਾਈ। ਕਿਹੜੀ ਬੰਗੀ? ਛੋਟੀ ਬੰਗੀ, ਵੱਡੀ ਬੰਗੀ?
ਵੱਡੀ ਬੰਗੀ ਜੀ, ਬੰਗੀ ਰੁਲਦੂ।
ਬੱਗੀ ਰੁਲਦੂ ਪਿੰਡ ਆ ਬਾਈ ਦਾ। ਤੇ ਬਾਈ ਬਹੁਤ ਵਧੀਆ, ਠੀਕ ਹੈ ਗੱਲ, ਇਹਨਾਂ ਮਨ ਮਿਲਿਆ ਹੋਇਆ। ਜਦੋਂ ਵੀ ਮੈਂ ਬਠਿੰਡੇ ਆਉਣਾ ਬਾਈ ਨੂੰ ਮਿਲ ਕੇ ਜਾਣਾ, ਸਿਰਫ ਪਿਆਰ ਹੀ ਹੈ ਇਹਦੇ ਨਾਲ, ਠੀਕ ਹੈ ਗੱਲ ਬਾਈ। ਤੇ ਬਾਕੀ ਭਰਾ ਆਪਣਾ ਇਹ, ਤੇ ਚੜ੍ਹਦੀ ਕਲਾ ਰੱਖੇ ਮਹਾਰਾਜ ਸੱਚੇ ਪਾਤਸ਼ਾਹ ਇਹਨੂੰ। ਠੀਕ ਆ, ਹੋਰ ਠੀਕ ਹੋ?
ਇਹ ਉਦੋਂ ਤੋਂ ਜਾਣਦਾ ਜੀ, ਛੋਟੇ ਮਿਸਤਰੀ ਕੋਲੇ ਕੰਮ ਕਰਦਾ ਹੁੰਦਾ ਸੀ ਮੈਂ, ਉਦੋਂ ਤੋਂ ਜਾਣਦਾ ਹੈ ਤਲਵੰਡੀ।
ਬਹੁਤ ਚਿਰ ਦੀ ਬਾਈ ਮੈਂ ਨਿੱਕਾ ਜਿਹਾ ਹੁੰਦਾ ਸੀ ਜਦੋਂ ਇਹ ਤਲਵੰਡੀ ਏਜੰਸੀ ਦੇ ਵਿੱਚ ਮਿਸਤਰੀ ਹੁੰਦਾ ਸੀ।
ਐਡਾ ਕੀ ਹੁੰਦਾ ਸੀ ਇਹ।
ਠੀਕ ਹੈ ਗੱਲ।
ਐਡਾ ਕੁ ਹੁੰਦਾ ਸੀ ਹਨਾ ਜਵਾਕ।
ਇਹਨੂੰ ਇਹਦੀ ਤੁਸੀਂ ਗੱਪ ਮੰਨੋਗੇ, ਜਿੱਦਾਂ ਦੀ ਇਹਨੇ ਸੁਰਤ ਸੰਭਾਲੀ ਆ ਉਦੋਂ ਦਾ ਇਹ ਹਾਲੈਂਡ ਹੀ ਖੋਲਦਾ ਜੀ। ਇਹ ਚੌੜ ਕਰੀ ਜਾਂਦਾ 4 ਸਾਲ ਹੋ ਗਏ, 5 ਸਾਲ ਹੋ ਗਏ, ਤੇ ਇਹਨੂੰ ਨਾਮ ਵਾਲੇ 30-35 ਸਾਲ ਹੋ ਗਏ।
ਨੰਬਰ ਆ ਦਿਓ ਬਾਈ ਦਾ।
ਬਾਈ ਨੰਬਰ ਕਿੰਨਾ ਤੇਰਾ?
ਹੈ ਜੀ।
98467
96467 67899।
67899।
ਬਾਈ ਜੀ ਹੌਲੈਂਡ ਬਾਰੇ ਕੋਈ ਵੀ ਪ੍ਰੋਬਲਮ ਹੋਵੇ, ਹੌਲੈਂਡ ਦੇ ਵਿੱਚ ਨਾ ਲੋਟ ਆਉਂਦੀ ਹੋਵੇ ਕਿ ਕਿਸੇ ਪਾਸੋਂ, ਜਾਂ ਕੋਈ ਨੌਲੇਜ ਲੈਣੀ ਹੋਵੇ, ਬਾਈ ਨੂੰ ਕਾਲ ਕਰ ਲਿਓ। ਕੀ ਨਾਂ ਸੀ? ਨੈਬ ਸਿੰਘ। ਨੈਬ ਸਿੰਘ ਬਾਈ ਦਾ ਨਾਂ, ਤੇ ਬਾਈ ਨੂੰ ਕਾਲ ਕਰਕੇ ਤੇ ਬਾਈ ਤੋਂ ਪੁੱਛ ਸਕਦੇ ਹੋ ਜੀ। ਤੁਸੀਂ ਇਹ ਨਾ ਸਮਝੋ ਕੋਈ ਫੀਸ ਜਾਂ ਕੋਈ ਕੁਛ ਨਹੀਂ ਹੈ, ਆਪਣੇ ਯਾਰ ਦੋਸਤ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਤੇ ਪੇਜ ਨੂੰ ਕਰ ਲਿਓ ਫੋਲੋ ਬਾਈ, GS motors Talwandi Sabo. ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।